ਤੁਸੀਂ ਜੁੜਿਓ ਪਰਛਾਵਾਂ ਦੇ ਨਾਲ ਬਟਾਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਬਟਾਲਾ ਚ ਧਾਰਮਿਕ ਵਿਤਭੀ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਜਾਣਕਾਰ ਦੰਦਿਆਂ ਦਸ ਸੂਰਜ ਡਰਾਮਾਟਿਕ ਕਲੱਬ ਵੀਰ ਮੰਦਰ ਬਟਾਲਾ ਦੀ ਪੂਰੀ ਟੀਮ ਜੋ ਕਿ ਐਸਐਸਪੀ ਬਟਾਲਾ ਨੂੰ ਇੱਕ ਸ਼ਿਕਾਇਤ ਦੇਣ ਵਾਸਤੇ ਪਹੁੰਚੀ ਉਹਨਾਂ ਵੱਲੋਂ ਜਾਣ ਕਰ ਦਿੱਤੀ ਗਈ ਕਿ ਉਹਨਾਂ ਵੱਲੋਂ ਬੀਤੇ 58 ਸਾਲ ਤੋਂ ਵੇਦ ਮੰਦਰ ਬਟਾਲਾ ਵਿਖੇ ਰਾਮਲੀਲਾ ਲਗਾਈ ਜਾ ਰਹੀ ਹੈ ਉਹਨਾਂ ਕਹਿੰਦੇ ਕਿ ਬੀਤੀ ਰਾਤ ਰਾਮਲੀਲਾ ਦੀ ਆਖਰੀ ਨਾਈਟ ਸੀ ਪਰ ਕੋਈ ਸ਼ਰਾਰਤੀ ਅੰਸਰ ਜੋ ਕਿ ਅਣਪਛਾਤੇ ਸਨ ਨਸ਼ਾ ਕਰਕੇ ਚਲਦੀ ਰਾਮੀਲਾ ਚ ਦਾਖਲ ਹੋਏ ਅਤੇ ਉਹਨਾਂ ਵੱਲੋਂ ਗਾਲੀ ਗਲੋਚ ਕੀਤਾ ਗਿਆ ਇੱਟਾਂ ਰੋੜੇ ਚਲਾਏ ਗਏ ਅਤੇ ਪੰਨ ਤੋੜ ਕੀਤੀ ਗਈ ਇੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਸ਼ਰਾਰਤੀ ਅਨਸਰਾਂ ਕੋਲ ਤੇਜ਼ ਤਾਰ ਹਥਿਆਰ ਵੀ ਸਨ ਇਸ ਮੌਕੇ ਉਹਨਾਂ ਨੇ ਬਟਾਲਾ ਪੁਲਿਸ ਨੂੰ ਸ਼ਿਕਾਇਤ ਦਿੱਤੀ ਅਤੇ ਕਿਹਾ ਕਿ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਉਧਰ ਹੀ ਡੀਐਸਪੀ ਸਿਟੀ ਸੰਜੀਤ ਕੁਮਾਰ ਨੇ ਭਰੋਸਾ ਦਿੱਤਾ ਕਿ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਜਲਦੀ ਕਾਬੂ ਕੀਤਾ ਜਾਏਗਾ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਤਾਜ਼ੀਆਂ ਖਬਰਾਂ ਦੇਖਣ ਲਈ ਸਾਢੇ 4:00 ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸਬਸਕ੍ਰਾਈਬ ਕਰੋ ਪਰਸ਼ਾਵਾ ਚੈਨਲ ਤੇ ਜੁੜੇ ਰਹੋ ਸਾਡੇ ਨਾਲ ਬਟਾਲਾ ਤੋਂ ਪੱਤਰਕਾਰ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ ਸਰ ਮੇਰਾ ਨਾਮ ਰਾਗਮ ਆਜਨ ਜਰਨਲ ਸਕੱਤਰ ਦਾ ਸੂਰਜ ਡਰਾਮਾਟਿਕ ਕਲੱਬ ਰਜਿਸਟਰਡ ਸ਼ੇਧ ਮੰਦਰ ਇਨਸਾਈਟ ਹਟਿਆਰੀ ਗੇਟ ਪਟਿਆਲਾ ਅਰੇ ਇਦਾਂ ਵੇ ਕਿ ਕੱਲ ਸਾਡੀ ਰਾਮਲੀਲਾ ਦਾ ਜਿੱਦਾਂ ਕੀ ਹੁੰਦਾ ਆਖਰੀ ਦਿਨ ਸੀ ਮਿਤੀ 3 10 2025 ਨੂੰ ਕੱਲ ਰਾਜਪੇਟ ਲਗਦਾ ਸੀ ਸੀ ਪ੍ਰਾਈਸ ਡਿਸਟ੍ਰਿਬਿਊਸ਼ਨ ਦਾ ਅਸੀਂ ਇਹ ਕਾਰਜਕ੍ਰਮ ਸੀ ਸਾਰੇ ਆਏ ਹੋਏ ਚੀਪ ਗੈਸਟ ਅਤੇ ਕਲਾਕਾਰਾਂ ਨੂੰ ਸਨਮਾਨਿਤ ਕੀਤਾ ਗਿਆ ਲਗਭਗ ਸਵਾ 12 ਸਵਾ 12 12 ਦੇ ਕਰੀਬ 5 6 ਅਣਪਛਾਤੇ ਬੰਦੇ ਆਏ ਆ ਜੋ ਕਿ ਸ਼ਰਾਬੀ ਹਾਲਤ ਚ ਸੀ ਜਿਨ੍ਹਾਂ ਨੇ ਤਾਂ ਜਿੱਕੇ ਚਾਂ ਭੜੀਆਂ ਸੀ ਆ ਕੇ ਉਹਨਾਂ ਨੇ ਰਾਮ ਲੀਲਾ ਦੇ ਵਿੱਚ ਅੰਦਰ ਵੜਦੇ ਹੀ ਉਹਨਾਂ ਨੇ ਪੱਥਰ ਬਾਜੀ, ਕੁਰਸੀਆਂ ਦੀ ਭਾਂ ਤੋੜ, ਪੱਕਿਆਂ ਦੀ ਭਾਂ ਤੋੜ ਕਰਨੀ ਸ਼ੁਰੂ ਕਰਤੀ ਜਦ ਕਿ ਉਸ ਸਮੇਂ ਉੱਪਰ ਸਟੇਜ ਤੇ ਕਸੀਨ ਚੱਲ ਰਿਹਾ ਸੀ ਰਾਜ ਤੇ ਲੱਗਦਾ ਜਿਹੜੇ ਡਾਇਰੈਕਟਰ ਸਾਈਬਾਨ ਕਲਾਕਾਰ ਵਗੈਰਾ ਸੀ ਉਹ ਆਪਣਾ ਮੰਚਨ ਤੇ ਮੰਚ ਤੇ ਧਿਆਨ ਸੀ ਉਹਨਾਂ ਦਾ ਜਦ ਕਿ ਜਦੋਂ ਇਹਨਾਂ ਨੇ ਸ਼ਬਦਾਵਲੀ ਗੰਦੀ ਸ਼ਬਦਾਵਲੀ ਗਾਲ ਮੰਦਾ ਕਰਨਾ ਸ਼ੁਰੂ ਕੀਤਾ ਤੋੜਪਨ ਕਰਨੀ ਸ਼ੁਰੂ ਕੀਤੀ ਆ ਉਥੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਹੋ ਗਿਆ ਜਿਹਦੇ ਵਿੱਚ ਕਿ ਜਿੰਨੀਆਂ ਇਸਤਰੀਆਂ ਲੇਡੀਜ਼ ਭੈਣ ਪਰ ਆਈ ਦੀਆਂ ਸਾਡੀਆਂ ਉਹਨਾਂ ਵਿੱਚ ਇੱਕਦਮ ਭਜੜੜ ਪੈ ਗਈ ਐ ਉੱਥੇ ਮੌਜੂਦ ਪੁਲਿਸ ਜਿਹੜੇ ਹੈਗੇ ਸੀ ਮੁਲਾਜ਼ਮ ਸਿਕਿਉਰਿਟੀ ਵਾਸਤੇ ਤਿੰਨ ਉਹਨਾਂ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਬਟ ਉਹਨਾਂ ਕੋਲ ਕੰਟਰੋਲ ਨਹੀਂ ਹੋਇਆ ਅਸੀਂ ਅੱਜ ਐਸਐਸਪੀ ਮਾਨਯੋਗ ਐਸਐਸਪੀ ਨੂੰ ਮਿਲਣਾ ਚਾਹੁੰਦੇ ਸੀ ਐਸਐਸਪੀ ਸਾਹਿਬ ਆਊਟ ਆਫ ਸਟੇਸ਼ਨ ਹੋਣ ਕਰਕੇ ਉਹਨਾਂ ਨੇ ਡਿਊਟੀ ਡੀਐਸਪੀ ਸਿਟੀ ਦੀ ਲਗਾਈ ਡੀਐਸਪੀ ਸਿਟੀ ਨੂੰ ਹੀ ਆਪਣੀ ਦਰਖਾਸਤ ਤੇ ਕੰਪਲੇਂਟ ਦੇ ਕੇ ਆਏ ਆ ਜਿਦੇ ਵਿੱਚ ਅਸੀਂ ਸਾਰਾ ਉਹਨਾਂ ਨੂੰ ਸੰਖੇਪ ਰਚਨਾ ਕਰਤੀ ਹੈ ਕਿ ਕੀ ਹੋਇਆ ਕਿੰਨੇ ਵਜੇ ਹੋਇਆ ਤੇ ਕਿੰਨੇ ਬੰਦੇ ਸੀ ਅਸੀਂ ਲਗਭਗ ਸ਼ਹਿਰ ਦੀਆਂ ਨੂੰ ਹੋਰ ਵੀ ਧਾਰਮਿਕ ਕਮੇਟੀਆਂ ਧਾਰਮਿਕ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਨੂੰ ਅਪਰੋਚ ਕਰ ਰਹੀਆਂ ਅੱਜ ਅਸੀਂ ਆਪਣੇ ਕਲੱਬ ਵੱਲੋਂ ਇੱਕ ਕੰਪਲੇਂਟ ਦੇਣ ਆਏ ਆ ਐਸਐਸਪੀ ਸਾਹਿਬ ਨੂੰ ਕਿਹਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ ਜੋ ਉਹਨਾਂ ਨੇ ਬੇਅਦਬੀ ਕੀਤੀ ਹੈ ਉੱਥੇ ਇੱਕ ਮੰਦਰ ਹੈ ਮੰਦਰ ਦੇ ਅੰਦਰ ਆਉਣਾ ਸ਼ਰਾਬ ਪੀ ਕੇ ਗੰਦੀ ਸ਼ਬਦਾਵਲੀ ਕਰਨੀ ਜਲਦੀ ਆਰਾਮ ਲਿਲਾ ਰੋਕਣੀ ਜਾਂ ਉੱਥੇ ਤੋੜ-ਪੰਨ ਕਰਨੀ ਉਹ ਇੱਕ ਬੇਅਦਬੀ ਦੀ ਘਟਨਾ ਹੈ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ ਆਪਣੇ ਕਲੱਬ ਵੱਲੋਂ ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਿੱਤਾ ਕਿ ਅਸੀਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ ਅਸੀਂ ਵੀ ਐਸਐਸਡੀਪੀ ਡਿਪਟੀ ਸਾਹਿਬ ਨੂੰ ਸਿਟੀ ਨੂੰ ਕਹੇ ਆਂ ਕਿ ਜੇ ਇਹ ਕਾਰਵਾਈ ਹੋਏਗੀ ਤੇ ਅਸੀਂ ਅਮਨ ਅਮਨ ਸ਼ਾਂਤੀ ਰੱਖਾਂਗੇ ਇਹ ਤੇ ਜੋ ਵੀ ਤੁਹਾਡੇ ਵੱਲੋਂ ਬੰਦੀ ਕਾਰਵਾਈ ਹੋਏਗੀ ਬਾਕੀ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਰਾਮਲੀਲਾ ਕਮੇਟੀਆਂ ਨੂੰ ਲੈ ਕੇ ਅਸੀਂ ਇਹਦਾ ਤਿੱਖਾ ਵਿਰੋਧ ਪ੍ਰਦਰਸ਼ਨ ਕਰਨ ਨੂੰ ਤਿਆਰ ਆ ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਬੇਅਦਬੀ ਦੀ ਘਟਨਾ ਜਾਂ ਕਹਿ ਲਈਏ ਕਿ ਕਿਸੇ ਵੀ ਤਰ੍ਹਾਂ ਦਾ ਅਟੈਕ ਜੋ ਗੱਲ ਰਾਤੀ ਰਾਮਲੀਲਾ ਤੇ ਹੋਇਆ ਇੱਕ 5-6 ਲੋਕਾਂ ਦੇ ਦੁਆਰਾ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਨਹੀਂ ਸਰ ਇਦਾਂ ਦੀ ਕੋਈ ਗੱਲ ਨਾ ਜਾਨੀ ਆਈ ਮੇਰੇ ਖਿਆਲ ਨਾਲ ਕੱਲ ਅਕੀਲਾ ਦਿਨ ਸੀ ਲੜਕੇ ਵੀ ਜਿਹੜੇ ਆਏ ਆ ਉਹ ਕੋਈ ਇਲਾਕੇ ਦੇ ਨਹੀਂ ਹੈਗੇ ਹੀ ਬਾਹਰ ਦੇ ਨਹੀਂ ਉਹਨਾਂ ਨੇ ਆ ਕੇ ਬਿਨਾਂ ਕਿਸੇ ਗੱਲ ਤੋਂ ਅਸੀਂ ਐ ਵੀ ਇੱਥੇ ਦੱਸਣਾ ਚਾਹੁੰਦੇ ਆ ਕਿ ਜੇ ਸਾਡੀ ਕਲੱਬ ਦੇ ਕਿਸੇ ਕਲਾਕਾਰ ਜਾਂ ਕਿਸੇ ਵੀ ਬੰਦੇ ਦਾ ਉਹਨਾਂ ਨਾਲ ਕੋਈ ਤਲਕ ਵਾਸਤਾ ਨਾ ਪਹਿਲੇ ਅਸੀਂ ਨਾ ਕੱਲ ਹੋਇਆ ਉਹਨਾਂ ਨੇ ਕਿਸ ਦੀ ਸ਼ਹਿਦ ਤੇ ਕਿਉਂ ਅਸੀਂ ਇਹ ਹੀ ਮੰਗ ਲੈ ਕੇ ਆਏ ਆ ਡਿਪਟੀ ਸਾਹਿਬ ਕੋਲ ਪੁਲਿਸ ਪ੍ਰਸ਼ਾਸਨ ਕੋਲ ਕਿ ਇਹਦੀ ਜਾਂਚ ਪੜਤਾਲ ਕੀਤੀ ਜਾਏ ਕਿ ਉਹ ਅਖੀਰ ਕਿਉਂ ਆਏ ਕਿਸ ਵਜ੍ਹਾ ਨਾਲ ਭੇਜੇਗੇ ਜਾਂ ਕੀ ਉਹਨਾਂ ਦੀ ਮਨਚਾ ਹੈ RAM LILA ਦਾ 11 ਦਿਨ ਸੀ ਪ੍ਰਭੂ ਸ਼੍ਰੀ ਰਾਮ ਜੀ ਦੀ RAM LILA ਲਗਭਗ 10 12 ਦਿਨ ਚੱਲਦੀ ਹੈ ਹੋ ਸਕਦਾ ਦੇਖੋ ਜੀ ਪੁਲਿਸ ਦਾ ਵਿਸ਼ਾ ਹੈ ਪੁਲਿਸ ਉਹਨਾਂ ਨੂੰ ਗ੍ਰਫਤਾਰ ਕਰੇ ਜਲਦੋਂ ਜਲਦ ਪੁਲਿਸ ਉਹਨਾਂ ਦੇ ਮੋਬਾਈਲ ਚੈੱਕ ਕਰੇ ਕਿਨਾਂ ਨਾਲ ਹੋ ਰਹਾ ਤੇ ਟੱਚ ਵਿੱਚ ਹੀ ਕਿਨਾਂ ਨਾਲ ਉਹ ਸੰਪਰਕ ਵਿੱਚ ਹੀ ਕਿਉਂਕਿ ਰਾਤੀ ਆਡੇ ਜਿਹੜੇ ਉੱਥੇ ਪੁਲਿਸ ਪ੍ਰਸ਼ਾਸਨ ਡਿਊਟੀ ਤੇ ਹੀ ਉਹਨਾਂ ਨੇ ਕਿਹਾ ਹੀ ਇਹ ਕਾਰਵਾਈ ਕਰਾਂਗੇ ਸਵੇਰ ਹੋ ਗਈ ਸਾਨੂੰ ਕਿਸੇ ਨੇ ਕਾਰਵਾਈ ਦਾ ਨਾਂ ਪਤਾ ਲੱਗਾ ਨਾ ਕਿਸੇ ਨੇ ਕੀਤੀ ਉਸ ਕਰਕੇ ਮਜਬੂਰ ਹਨਾਨੂੰ ਆਪਣੀ ਕੰਪਲੇਂਟ ਲੈ ਕੇ ਐਸਐਸਪੀ ਸਾਹਿਬ ਕੋਲ ਆਣਾ ਪਿਆ। ਉਹ ਕੈਮਰਿਆਂ ਤੋਂ ਕੱਢ ਕੱਢਾਂ ਦੀ ਕੋਸ਼ਿਸ਼ ਕਰ ਰਹੇ ਆਂ। ਪਰ ਜਿਹੜਾ ਕੀ ਉਥੇ ਆਲੇ ਦੁਆਲੇ ਕੈਮਰੇ ਲੱਗੇ ਦੇ ਹੀ ਜਦੋਂ ਉਹਨਾਂ ਨੇ ਇੱਕਦਮ ਹਮਲਾ ਕੀਤਾ ਜਿਹੜੇ ਮੰਚ ਤੇ ਲੋਕ ਸੀ ਨੈਚਰਲੀ ਗੱਲ ਹੈ ਕਿ ਜਦੋਂ ਇਟ ਰੋੜਾ ਚਲਿਆ ਵਾ ਉਹ ਵੀ ਡਰ ਗਏ ਕਿਸੇ ਨੇ ਕੀਤੀ ਨਹੀਂ ਜੇ ਕਿਸੇ ਉਥੇ ਵੇਖਣ ਜੜੇ ਆਏ ਹੋਣਗੇ ਜਿਹੜੇ ਉਥੇ ਰਾਮਲੀਲਾ ਵੇਖਣ ਆਏ ਹੋਣਗੇ ਕਿਸੇ ਦੇ ਫੋਨ 'ਚ ਹੋਣ ਗਿਆ ਅਸੀਂ ਜ਼ਰੂਰ ਪ੍ਰੋਵਾਈਡ ਕਰਾਵਾਂਗੇ ਪੁਲਿਸ ਨੂੰ ਵੀ ਕਰਾਵਾਂਗੇ ਤੇ ਮੀਡੀਆ ਨੂੰ ਵੀ ਕਰਾਵਾਂਗੇ। ਪਵਨ ਕੁਮਾਰ ਗੋਰਾ ਪ੍ਰਧਾਨ ਜੀ ਸੂਰਜ ਰੈਮਟੀ ਕਲੱਬ ਵੇਦ ਮੰਦਰ ਠਠਿਆਰੀ ਗੇਟ ਬਟਾਲਾ ਕੀ ਮਸਲਾ ਹੈ ਮਸਲਾ ਇਹ ਹੈ ਕਿ ਸਾਡੀ ਰਾਮ ਲੀਲਾ 58 ਸਾਲ ਪੁਰਾਣੀ ਹੈ ਬਹੁਤ ਅੱਛੀ ਚੱਲਦੀ ਹੈਗੀ ਏ ਬਹੁਤ ਅੱਛੀ ਚੱਲ ਰਹੀ ਰਾਤ ਹੀ ਪ੍ਰਾਈਸ ਡਿਸਟ੍ਰਿਬਿਊਸ਼ਨ ਸੀ ਜਿਸ ਦੇ ਵਿੱਚ ਸਾਡੇ ਚੇਅਰਮੈਨ ਨਰੇਸ਼ ਮਾਜਨ ਜੀ ਅਰਨ ਅਗਰਵਾਲ ਜੀ ਵਿਜੇ ਜੀ ਸ਼੍ਰੇਸ਼ ਜੀ ਰਗੂ ਜੀ ਸ਼ਿਵ ਦਰਸ਼ਨ ਢਿੰਗਰਾ ਜੀ ਕੁਲਦੀਪ ਸ਼ਰਮਾ ਜੀ ਜਿੰਨੇ ਵੀ ਸਾਡੇ ਕਲਾਕਾਰ ਰਾਮਲੀਲਾ ਕਮੇਟੀ ਦੇ ਮੈਂਬਰ ਸੀ ਸਾਰੇ ਮਜੂਦ ਸੀ ਬਹੁਤ ਸ਼ਾਂਤ ਵਾਤਾਵਰਨ ਦੇ ਨਾਲ ਪ੍ਰੋਗਰਾਮ ਚੱਲ ਰਿਹਾ ਸੀ ਸਾਡਾ ਰਾਜ ਤਿਲਕ ਦਾ ਸੀਨ ਵੀ ਚੱਲ ਰਿਹਾ ਸੀ ਕੁਝ ਸ਼ਰਾਰਤੀ ਅੰਛ ਆਏ ਜਿਨ੍ਹਾਂ ਨੇ ਆ ਕੇ ਸਾਡੇ ਸਾਰੇ ਪ੍ਰੋਗਰਾਮ ਨੂੰ ਖਰਾਬ ਕੀਤਾ ਇੱਟ ਪੱਥਰ ਚਲਾਏ ਤੇ ਬਹੁਤ ਗੰਦੀ ਭਾਸ਼ਾ ਇਸਤੇਮਾਲ ਕੀਤੀ ਅੱਗੇ ਬਿਲਕੁਲ ਹੀ ਵੇਖਿਆ ਗਏ ਇਹ ਪਹਿਲੀ ਵਾਰ ਹੀ ਆਏ ਨੇ ਬੜੀ ਸੋਚੀ ਸਮਝੀ ਸ਼ਾਜਦ ਆ ਕੇ ਸਾਡੇ ਸਾਰੇ ਪ੍ਰੋਗਰਾਮ ਨੂੰ ਖਰਾਬ ਕਰ ਪੁਲਿਸ ਵਾਲੋ ਕੀ ਕਹਿਆ ਪੁਲਸ ਵਾਲਿਆਂ ਨੇਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਸਗਤ ਤੋਂ ਸਗਤ ਕਾਰਵਾਈ ਕੀਤੀ ਜਾਏਗੀ ਅਸੀਂ ਇਸੇ ਕਰਕੇ ਸਾਰੀ ਕਲੱਬ ਸਾਰੇ ਕਲਾਕਾਰ ਸਾਰੇ ਮੈਂਬਰ ਇਕੱਠੇ ਹੋ ਕੇ ਆਏ ਆ ਕਿ ਅਸੀਂ ਅੱਗੇ ਡੀਐਸਪੀ ਸਾਹਿਬ ਨੂੰ ਤਰਖਾਸ ਦਿੱਤੀ ਹੈ ਉਹ ਕਹਿੰਦੇ ਕਿ ਮੈਂ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਨਾ ਨਹੀਂ ਲਾਲੀ ਨਗਰ ਹੈ ਇਹ ਕਲੱਬ ਹੈਗੀ ਹੈ ਦੀ ਸੂਰਜ ਡਰਾਮਾਟਿਕ ਕਲੱਬ ਟਟਿਆਰੀ ਗੇਟ ਦੇ ਬੇਦ ਮੰਦਰ ਬਟਾਲਾ ਜਿਨ੍ਹਾਂ ਲੋਕਾਂ ਨੇ ਦਿੱਤੀ ਇਸ ਤਰ੍ਹਾਂ ਦਾ ਘੁਣੌਣੀ ਰਕਤ ਕੀਤੀ ਹੈ ਗੈਰ ਸਮਾਜਿਕ ਅੰਸਰਾਂ ਨੇ ਉਹਨਾਂ ਨੇ ਪਤਨ ਕੀ ਸੋਚ ਕੇ ਕੀਤੀ ਹੈ ਜਾਂ ਕਿਹਦੀ ਸਾਜ਼ਿਸ਼ ਕੀਤੀ ਹੈ ਜਾਂ ਕਿਹਦੀ ਕਿਹਦਾ ਪ੍ਰੀਪਲਾਨ ਹੈ ਇਹਦੀ ਵਾਸਤੇ ਬਸ ਸਖਤ ਤੋਂ ਸਹਿਕਾਰ ਵੀ ਹੋਣ ਚਾਹੀਦਾ ਅਸੀਂ ਜਨਾਬ ਨੂੰ ਮਿਲ ਕੇ ਆਏ ਆ ਸਭ ਨੂੰ ਮਿਲ ਕੇ ਆਏ ਆ ਤੇ ਸਾਨੂੰ ਉਹਨਾਂ ਨੂੰ ਵਿਸ਼ਵਾਸ ਹੋਇਆ ਵਾ ਉਹ ਸਾਨੂੰ ਵਿਸ਼ਵਾਸ ਹੈ ਪੁਲਿਸ ਪ੍ਰਸ਼ਾਸਨ ਉੱਪਰ ਵੀ ਉਹ ਕਾਰਵਾਈ ਜਰੂਰ ਕਰਨਗੇ ਸਭ ਰੋਹੀ ਹੈ ਜੀ ਜੋ ਦੱਸ ਕੇ ਆਏ ਜੋ ਆਪਣੇ ਲਿਖਿਆ ਸੀ ਆਪਣੇ ਜੋ ਦੇਖ ਕੇ ਆਇਆ ਆਪਣਾ ਪੱਤਰ ਦੇ ਕੇ ਮਨ ਪੱਤਰ ਦੇ ਕੇ ਆਇਆ ਉਹ ਚ ਲਿਖਿਆ ਸੀ ਵੀ ਫਿਰ ਸਾਰਾ ਸਮਾਜ ਇਕੱਠਾ ਹੋਏਗਾ ਸਾਰੇ ਅਧਾਇ ਨਿਤਿਕ ਦਲ ਸਾਰੇ ਜੇ ਸਮਾਜਿਕ ਪੁਲਿਸ ਸੰਗਠਨ ਰਹਿ ਗਏ ਨੇ ਉਹ ਸਾਰੇ ਇਕੱਠੇ ਹੋਣਗੇ ਤੇ ਫਿਰ ਅਸੀਂ ਕਾਰਵਾਈ ਕਰਾਂਗੇ ਮੇਰਾ ਨਾਮ ਹੈ ਕੁਲਦੀਪ ਰਾਜ ਸ਼ਰਮਾ ਦੀ ਸੂਰੋ ਡਰਾਮਾਟਿਕ ਕਲਬ ਵੇਦਮੰਦਰ ਦਾ ਡਾਇਰੈਕਟਰ ਹੈ ਮੈਨੂੰ ਸਿਹਰੇ ਪਤਾ ਲੱਗਾ ਮੈਂ ਉਸ ਲਈ ਨਹੀਂ ਸੀ ਹੈਗਾ ਬਾਕੀ ਜੋ ਵੀ ਸਾਡੇ राघव ਜੀਨ ਮਹਾਜਨ ਜੀ ਨੇ ਕਿਹਾ ਹੈ ਜਨ ਸਤ ਸਤਾਰੇ ਸਾਡੇ ਇਹ ਸਾਰਾ ਬਿਆਨ ਬਿਲਕੁਲ ਠੀਕ ਹੈ ਉਹੀ ਜੋ ਮੈਂ ਕਹ ਰਿਹਾ ਉਹ ਉਹਨਾਂ ਨੇ ਕਹਤਾ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿਉਂ ਧਾਰਮਿਕ ਜਗਤ ਉੱਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਕਿਉਂ ਧਾਰਮਿਕ ਸਭ ਦੇ ਸਾਜੇ ਚਾਹੇ ਗੁਰਦਾਰਾ ਹੋਵੇ ਮੰਦਿਰ ਹੋਵੇ ਗਿਰਜਾ ਹੋਵੇ ਕੁਛ ਵੀ ਹੋਵੇ ਉੱਥੇ ਕੰਮ ਨਹੀਂ ਹੋਣਾ ਚਾਹੀਦਾ ਸਾਡੀ ਇਹ ਮੰਗ ਹੈ ਕਿ ਇਹਦੇ ਕਾਰਵਾਈ ਕੀਤੀ ਜਾਵੇ ਸੰਤ ਸਤ ਕਾਰਵਾਈ ਕਰੋ ਕਿਰ ਕਾ ਆਉਣ ਵਾਲੇ ਸਮੇਂ ਤੋਂ ਪਤਾ ਲੱਗੇ ਕਿ ਕੰਮ ਜਾ ਕੇ ਹੀ ਨਹੀਂ ਕਰਨਾ